ਜੇ ਤੁਹਾਨੂੰ ਘਰਦਿਆਂ ਦਾ 50 ਲੱਖ ਰੁਪਈਆ ਪੱਟਣਾ ਸੌਖਾ ਲੱਗਦਾ ਤੇ ਪੜ੍ਹਨਾ ਔਖਾ ਲੱਗਦਾ, ਫਿਰ ਇਹ ਵੀਡੀਓ ਤੁਹਾਡੇ ਵਾਸਤੇ ਬਿਲਕੁਲ ਨਹੀਂ ਆ। ਤੁਸੀਂ ਜਾਓ, ਜਿੱਥੇ ਮਰਜ਼ੀ ਜਾਓ, ਤੁਹਾਡੀ ਨਿੱਜੀ ਜ਼ਿੰਦਗੀ ਆ, ਤੁਹਾਡੇ ਰੁਪਈਏ, ਤੁਹਾਡੇ ਪੈਸੇ ਆ, ਇਹ ਤੁਸੀਂ ਫੈਸਲਾ ਕਰਨਾ ਵੀ ਭਾਈ ਕੀ ਕਰਨਾ ਤੇ ਕੀ ਨਹੀਂ ਕਰਨਾ। ਜੇ ਤੁਹਾਨੂੰ ਇਹ ਲੱਗਦਾ ਵੀ ਭਾਈ ਸੱਪਾਂ ਦੀਆਂ ਸਿਰੀਆਂ ਮਿੱਧਣਾ, ਜੰਗਲਾਂ ਦੇ ਵਿੱਚੋਂ ਸਫ਼ਰ ਤੈਅ ਕਰਨਾ, ਨਦੀਆਂ ਨੂੰ ਪਾਰ ਕਰਨਾ ਔਖਾ ਕੰਮ ਥੋੜ੍ਹੀ ਆ, ਜੱਟਾਂ ਦੇ ਪੁੱਤ ਐਂ ਕਰਦੇ ਹੁੰਦੇ ਆ, ਤੇ ਫਿਰ ਭਾਈ ਇਹ ਵੀਡੀਓ ਤੁਸੀਂ ਬਿਲਕੁਲ ਨਾ ਦੇਖੋ। ਤੁਸੀਂ ਕੋਈ ਗਾਣਾ ਗੂਣਾ ਸੁਣੋ। ਗਾਣੇ ਸੁੱਖ ਨਾਲ ਬੜੇ ਆਏ ਆ, ਬੰਦੂਕਾਂ ਬੰਦਾਕਾਂ ਵਾਲੇ ਵੀ ਆਈ ਜਾਂਦੇ ਆ, ਨਸ਼ੇ ਨੁਸ਼ੇ ਵਾਲੇ ਵੀ ਆਈ ਜਾਂਦੇ ਆ, ਕੁੜੀਆਂ ਕਾੜੀਆਂ ਨੂੰ ਛੇੜਨ ਦੇ ਤਰੀਕੇ ਵੀ ਸਮਝਾਈ ਜਾਂਦੇ ਆ। ਫਿਰ ਤੁਸੀਂ ਉਹ ਗਾਣੇ ਸੁਣੋ। ਇਹ ਵੀਡੀਓ ਦੀ ਥਾਂ ਤੇ ਤੁਸੀਂ ਰੀਲਾਂ ਦੇਖ ਲਓ, ਕਿਸੇ ਨੂੰ ਗਾਲਾਂ ਗੂਲਾਂ ਕੱਢ ਲਓ ਸੋਸ਼ਲ ਮੀਡੀਆ ਤੇ ਜਾ ਕੇ, ਫਿਰ ਤੁਸੀਂ ਉਧਰਲੇ ਪਾਸੇ ਮਸਰੂਫ ਹੋ ਜਾਓ। ਪਰ ਜੇ ਤੁਹਾਨੂੰ ਇਸ ਗੱਲ ਦਾ ਫਿਕਰ ਹੈ ਕਿ ਤੁਹਾਡੀ ਬੇਬੇ ਕਿਤੇ 50 ਲੱਖ ਰੁਪਏ ਦੇ ਝਟਕੇ ਨਾਲ ਜਹਾਨੋਂ ਨਾ ਤੁਰ ਜਾਵੇ, ਤੇ ਜੇਕਰ ਤੁਹਾਨੂੰ ਇਸ ਗੱਲ ਦਾ ਅਹਿਸਾਸ ਆ ਵੀ ਯਾਰ ਤੁਹਾਡੇ ਅੰਦਰ ਕੁਝ ਨਾ ਕੁਝ ਕਣ ਤਾਂ ਹੈ ਪੜ੍ਹਾਈ ਦਾ, ਤੁਸੀਂ ਪੜ੍ਹ ਸਕਦੇ ਹੋ, ਥੋੜ੍ਹੀ ਜਿਹੀ ਜਾਣਕਾਰੀ ਤੁਹਾਡੇ ਵਿੱਚ ਹੈ ਤੇ ਤੁਸੀਂ ਥੋੜ੍ਹਾ ਜਿਹਾ ਹੋਰ ਸਕਿਲਡ ਹੋ ਸਕਦੇ ਹੋ, ਜੇਕਰ ਤੁਹਾਨੂੰ ਆਪਦੇ ਉੱਤੇ ਭਰੋਸਾ, ਤੇ ਫਿਰ ਇਹ ਵੀਡੀਓ ਤੁਸੀਂ ਪੂਰੀ ਦੇਖਿਓ। ਤੁਹਾਡੇ ਪੈਸੇ ਵੀ ਸ਼ਾਇਦ ਬਚ ਜਾਣ, ਤੁਹਾਡੀ ਕਾਬਲੀਅਤ ਵੀ ਸ਼ਾਇਦ ਵਧ ਜੇ, ਤੁਹਾਡੀ ਜ਼ਿੰਦਗੀ ਵੀ ਜੋਖਮ ਦੇ ਵਿੱਚ ਨਾ ਪਵੇ ਤੇ ਸ਼ਾਇਦ ਤੁਸੀਂ ਅੱਧ ਤੋਂ ਵੀ ਅੱਧੇ ਪੈਸਿਆਂ ਦੇ ਵਿੱਚ ਬਾਹਰਲੇ ਮੁਲਕ ਜਾ ਸਕੋ। ਪਹਿਲੀ ਗੱਲ ਇਹ ਆ ਕਿ ਤੁਸੀਂ ਆਪਣੇ ਵਤਨ ਦੇ ਨਾਲ, ਦੇਸ਼ ਦੇ ਨਾਲ, ਸੂਬੇ ਦੇ ਨਾਲ ਮੁਹੱਬਤ ਕਰਦੇ ਰਹੋ। ਤੁਸੀਂ ਇੱਥੇ ਘੱਟ ਖਾ ਲਓ, ਕਿਸੇ ਦੇ ਅੜਿੱਕੇ ਨਾ ਆਓ, ਤੁਸੀਂ ਏਜੰਟਾਂ ਦੇ ਅੜਿੱਕੇ ਨਾ ਚੜ੍ਹੋ। ਪਰ ਜੇ ਧੌਣ ਦੇ ਵਿੱਚ ਕੀਲਾ ਫਸਿਆ ਹੀ ਆ ਕਿ ਮੈਂ ਤਾਂ ਬਾਹਰ ਜਾਊਂ ਹੀ ਜਾਊਂ, ਮੈਂ ਤਾਂ ਪੁੱਠੇ ਤਰੀਕੇ ਨਾਲ ਹੀ ਜਾਊਂ, ਤੇ ਜਦੋਂ ਆਪਾਂ ਜਾਣਾ ਹੀ ਆ ਤੇ ਫਿਰ ਸਿੱਧੇ ਤਰੀਕੇ ਨਾਲ ਚਲੇ ਜਾਈਏ। ਜਦੋਂ ਆਪਾਂ ਟਿਕ ਨਹੀਂ ਸਕਦੇ, ਸਾਨੂੰ ਟਿਕਾ ਜੇਕਰ ਨਹੀਂ ਆਉਂਦਾ, ਬਾਹਰਲੇ ਮੁਲਕ ਦੇ ਵਿੱਚ ਵੀ ਹੁਣ ਕੋਈ ਇਹ ਨਹੀਂ ਬੋਹੜ ਨੂੰ ਡਾਲਰ ਲੱਗੇ ਆ, ਕੋਈ ਨਿੰਮ ਨੂੰ ਡਾਲਰ ਲੱਗੇ ਆ। ਹੁਣ ਇਹ ਨਹੀਂ ਵੀ ਭਾਈ ਉੱਥੇ ਕੋਈ ਪੱਤਿਆਂ ਵਾਂਗੂ ਡਾਲਰ ਲੱਗੇ ਆ, ਪੌਂਡ ਲੱਗੇ ਆ, ਉੱਥੇ ਵੀ ਕੰਮ ਔਖਾ ਹੀ ਆ। ਉਹ ਉਡੀਕੀ ਨਹੀਂ ਜਾਂਦੇ ਵੀ ਭਾਈ ਅਸੀਂ ਜਾਵਾਂਗੇ, ਉਹਨਾਂ ਦੇ ਦੇਸ਼ ਦੀ ਤਕਦੀਰ ਬਦਲ ਦਿਆਂਗੇ। ਅਸੀਂ ਆਪਦੀ ਤਕਦੀਰ ਬਦਲਣ ਚੱਲੇ ਆ, ਗਲਤ ਤਰੀਕੇ ਨਾਲ ਚੱਲੇ ਆ। ਆਜੋ ਆਪਾਂ ਇਹਨਾਂ ਗੱਲਾਂ ਤੋਂ ਬਚੀਏ। ਪਰ ਹੁਣ ਜਿਹੜੀ ਕੰਮ ਦੀ ਗੱਲ ਇਹ ਆ ਕਿ ਨੈਸ਼ਨਲ ਸਕਿੱਲ ਡਿਵੈਲਪਮੈਂਟ ਕਾਰਪੋਰੇਸ਼ਨ ਦੇ ਵੱਲੋਂ ਭਾਰਤ ਦੇ ਵਿੱਚ 10 ਵੱਖ-ਵੱਖ ਥਾਵਾਂ ਦੇ ਉੱਤੇ ਆਪਣੀਆਂ ਅਕੈਡਮੀ ਖੋਲ੍ਹੀਆਂ ਜਾ ਰਹੀਆਂ। ਇਹਦੇ ਵਿੱਚ ਇੱਕ ਅਕੈਡਮੀ ਗ੍ਰੇਟਰ ਨੋਇਡਾ ਦੇ ਵਿੱਚ ਵੀ ਆ, ਗੁਆਂਢ ਦੇ ਵਿੱਚ ਹੀ ਆ। ਯਾਨੀ ਕਿ ਨੈਸ਼ਨਲ ਸਕਿੱਲ ਡਿਵੈਲਪਮੈਂਟ ਕਾਰਪੋਰੇਸ਼ਨ ਦੇ ਵੱਲੋਂ ਲੈਂਗੁਏਜ ਲੈਬ ਤੇ ਸਕਿੱਲ ਡਿਵੈਲਪਮੈਂਟ ਸੈਂਟਰ ਜਿਹੜੇ ਤਿਆਰ ਕੀਤੇ ਜਾ ਰਹੇ ਆ। ਇਹਦਾ ਮਤਲਬ ਕੀ ਆ ਵੀ ਤੁਸੀਂ ਵੱਖ-ਵੱਖ ਦੇਸ਼ਾਂ ਦੇ ਵਿੱਚ ਜੇਕਰ ਜਾਣਾ ਚਾਹੁੰਦੇ ਹੋ ਤੇ ਤੁਸੀਂ ਕੋਰੀਅਨ ਲੈਂਗੁਏਜ ਸਿੱਖਣਾ ਚਾਹੁੰਦੇ ਹੋ, ਤੁਸੀਂ ਫ੍ਰੈਂਚ ਲੈਂਗੁਏਜ ਸਿੱਖਣਾ ਚਾਹੁੰਦੇ ਹੋ, ਤੁਸੀਂ ਅੰਗਰੇਜ਼ੀ ਵਿੱਚ ਮੁਹਾਰਤ ਚਾਹੁੰਦੇ ਹੋ, ਤੁਹਾਨੂੰ ਇਸ ਗੱਲ ਦਾ ਪਤਾ ਨਹੀਂ ਕਿ ਭਾਈ ਕੈਨੇਡਾ ਦੇ ਵਿੱਚ ਕਿਹੜੀ ਜੌਬ ਦੀ ਸਭ ਤੋਂ ਵੱਧ ਜ਼ਰੂਰਤ ਆ। ਤੁਹਾਨੂੰ ਇਸ ਗੱਲ ਦਾ ਪਤਾ ਨਹੀਂ, ਜਾਣਾ ਅਮਰੀਕਾ ਚਾਹੁੰਦੇ ਆ, ਪਰ ਤੁਹਾਨੂੰ ਪਤਾ ਨਹੀਂ ਵੀ ਅਮਰੀਕਾ ਦੇ ਵਿੱਚ ਕਿਹੜੀ-ਕਿਹੜੀ ਚੀਜ਼ ਦੀ ਜ਼ਰੂਰਤ ਆ, ਕਿਹੜੇ-ਕਿਹੜੇ ਕਾਮਿਆਂ ਦੀ ਲੋੜ ਆ। ਇਹ ਤੁਹਾਨੂੰ ਉੱਥੇ ਸਿਖਾਉਂਦੇ ਆ। ਇਹ ਮੈਂ ਗੂਗਲ ਤੋਂ ਸਰਚ ਕੀਤਾ, ਮੈਂ ਕੋਈ ਇਹ ਨਹੀਂ ਵੀ ਭਾਈ ਮੇਰਾ ਕੰਮ ਆ ਤੇ ਮੈਨੂੰ ਵਿੱਚੋਂ ਕਮਿਸ਼ਨ ਮਿਲਦੀ ਆ। ਕਦੇ ਨਾ ਜਾਓ ਜਾਂ ਹਰ ਰੋਜ਼ ਜਾਓ, ਇਹ ਤੁਹਾਡੀ ਆਪਣੀ ਇੱਛਾ। ਮੇਰਾ ਕੰਮ ਆ ਤੁਹਾਨੂੰ ਜਾਣਕਾਰੀ ਮੁਹੱਈਆ ਕਰਾਉਣਾ। ਮੇਰੀ ਇਹ ਪ੍ਰਚਾਰ ਵਾਲੀ ਵੀਡੀਓ ਬਿਲਕੁਲ ਨਹੀਂ, ਖੋਪੜ ਖੋਲ੍ਹਣ ਵਾਸਤੇ ਇੱਕ ਛੋਟਾ ਜਿਹਾ ਉਪਰਾਲਾ ਮੈਂ ਕੀਤਾ ਵੀ ਸ਼ਾਇਦ 4 ਸਾਲਾਂ ਦੇ ਵਿੱਚ national skill development corporation ਨੇ ਵੱਖ-ਵੱਖ ਦੇਸ਼ਾਂ ਦੇ ਵਿੱਚ ਭਾਰਤ ਦੇ 64,000 ਦੇ ਕਰੀਬ ਮੁੰਡੇ ਕੁੜੀਆਂ ਨੂੰ ਭੇਜਿਆ ਜਿਨ੍ਹਾਂ ਨੇ ਕਿ ਲੈਂਗੁਏਜ ਉੱਥੋਂ ਦੀ ਸਿੱਖ ਲਈ। ਸਾਡੇ ਲਈ ਸਭ ਤੋਂ ਵੱਡਾ ਬਾਰਡਰ ਇਹੀ ਹੁੰਦਾ, ਲੈਂਗੁਏਜ ਦਾ ਬਾਰਡਰ ਆ। ਉਹਨਾਂ ਨੂੰ ਇਹ ਗੱਲ ਦੱਸੀ ਹੈ ਕਿ ਭਾਈ ਉੱਥੇ ਕਿਹੜੇ, ਮੰਨ ਲਓ ਕਿਸੇ ਥਾਂ ਦੇ ਉੱਤੇ ਸ਼ਾਇਦ ਕੋਈ ਕੈਮੀਕਲ ਇੰਜੀਨੀਅਰ ਦੀ ਲੋੜ ਹੋਵੇ, ਕਿਸੇ ਥਾਂ ਦੇ ਉੱਤੇ ਹੋਵੇ ਜੀ ਕਿ ਜਿਹੜਾ ਮਕੈਨਿਕ ਦੀ ਲੋੜ ਹੋਵੇ, ਕਿਸੇ ਥਾਂ ਦੇ ਉੱਤੇ ਹੋ ਸਕਦਾ ਵੀ ਪਲੰਬਰ ਦੀ ਲੋੜ ਹੋਵੇ, ਉਹ ਉਹਨੂੰ ਉਸ ਤਰੀਕੇ ਦੇ ਨਾਲ ਢਾਲਦੇ ਆ ਵੀ ਭਾਈ ਤੇਰੇ ਵਿੱਚ ਆਹ ਕੁਆਲਿਟੀ ਆ, ਤੇਰੇ ਲਈ ਆਹ ਕੰਮ ਆ, ਤੂੰ ਆਹ ਕੰਮ ਸਿੱਖ ਲੈ, ਤੈਨੂੰ ਜਾਂਦੇ ਨੂੰ ਉੱਥੇ ਸ਼ਾਇਦ ਵਰਕ ਪਰਮਿਟ ਵੀ ਮਿਲ ਜੇ, ਤੈਨੂੰ ਵਰਕ ਵੀਜ਼ਾ ਵੀ ਮਿਲ ਜੇ। ਉਹ ਸਿਖਾਉਂਦੇ ਆ। ਬਾਕੀ ਤੁਸੀਂ ਜਾਓਗੇ, ਤੁਹਾਨੂੰ ਪਤਾ ਲੱਗੂਗਾ ਮਾੜਾ ਮੋਟਾ ਜਿਹੜੀਆਂ ਉਂਗਲਾਂ ਸਾਰੀ ਦਿਹਾੜੀ ਐਂ ਚੱਲਦੀਆਂ ਜਿਹੜੀਆਂ, ਉਹਨੂੰ ਤੂੰਬਾ ਲਾਤਾ, ਉਹਨੂੰ ਤੂੰਬਾ ਲਾਤਾ, ਇਹਨੂੰ ਮਾੜਾ ਜਿਹਾ ਆਪਾਂ ਗੂਗਲ ਦੇ ਉੱਤੇ ਸਰਚ ਕਰਨ ਤੇ ਵੀ ਵਰਤਿਆ ਕਰੀਏ ਤੇ ਮਾੜਾ ਮੋਟਾ ਇਜ਼ਮ ਮਾਰ ਦੇ ਵੱਲ ਮੂੰਹ ਮਾਰਨਾ ਵੀ ਸਿੱਖੀਏ। ਇਹ ਨਹੀਂ ਵੀ ਲਾਂਭੇ ਹੀ ਦੇਈ ਜਾਂਦੇ, ਸਾਡਾ ਬੇਸ ਕਮਜ਼ੋਰ ਸੀ। ਉਦਾਂ ਤਾਂ ਆਪਣਾ ਧਿੱਤਾਂ ਕਰਨ ਨੂੰ 3600 ਵਰਗਾ ਬੇਸ ਹੁੰਦਾ, ਪਰ ਇੱਥੇ ਆਪਣਾ ਬੇਸ ਕਮਜ਼ੋਰ ਹੋ ਜਾਂਦਾ। ਬਾਹਰ ਜਾਣਾ ਮਾੜਾ ਨਹੀਂ, ਪਰ ਬਾਪੂ ਦਾ ਗਲ ਮਰੋੜ ਕੇ ਪੈਸੇ ਕਢਾਉਣੇ ਇਹ ਮਾੜਾ। ਤੇ ਜੇਕਰ ਤੁਸੀਂ ਆਪਦੇ ਬਾਪੂ ਨੂੰ ਪਿਆਰ ਕਰਦੇ, ਬੇਬੇ ਨੂੰ ਪਿਆਰ ਕਰਦੇ, ਤਾਂ ਉਹਨਾਂ ਦੇ ਘੱਟ ਪੈਸੇ ਲਵਾਓ, ਕਿਹੜਾ ਸ਼ਰੀਕ ਆਪਣੇ। ਤੇ ਇਹ ਤਾਂ ਘੱਟ ਲੱਗਣਗੇ ਜੇਕਰ ਤੁਹਾਡੇ ਵਿੱਚ ਕੁਆਲਿਟੀ ਹੋਊਗੀ, ਕਾਬਲੀਅਤ ਹੋਊਗੀ। ਕਾਬਲੀਅਤ ਪੈਦਾ ਕਰਨ ਦੇ ਲਈ ਪੜ੍ਹਨਾ ਪਊਗਾ, ਤੇ ਜੇਕਰ ਪੜ੍ਹੇ ਨਹੀਂ ਤੇ ਫਿਰ ਤੁਸੀਂ ਕਾਬਲ ਨਹੀਂ, ਤੇ ਜੇਕਰ ਕਾਬਲ ਨਹੀਂ ਤੁਹਾਡੀ ਲੋੜ ਕਿਹਨੂੰ ਹੋਣੀ ਹੈ? ਲੋੜ ਤਾਂ ਤੁਹਾਡੀ ਇੱਥੇ ਵੀ ਨਹੀਂ ਫਿਰ। ਇਸ ਹਿਸਾਬ ਨਾਲ ਗੱਲ ਇਹ ਆ। ਪਰ ਨੈਸ਼ਨਲ ਸਕਿੱਲ ਡਿਵੈਲਪਮੈਂਟ ਕਾਰਪੋਰੇਸ਼ਨ ਆ ਜਿਹੜੀ, ਉਹਦੇ ਵੱਲੋਂ ਭਾਈ ਹੁਣ ਵੱਖ-ਵੱਖ ਥਾਵਾਂ ਤੇ ਅਕੈਡਮੀਆਂ ਖੋਲ੍ਹੀਆਂ ਜਾ ਰਹੀਆਂ। ਉਹਨਾਂ ਨੇ ਕਿਹਾ ਜੀ ਕਿ ਅਸੀਂ ਨੌਜਵਾਨ ਜਿਹੜੇ ਕਿ ਏਜੰਟਾਂ ਦੇ ਅੜਿੱਕੇ ਚੜ੍ਹ ਚੜ੍ਹ ਕੇ ਗਲਤ ਤਰੀਕੇ ਨਾਲ ਵੱਖ-ਵੱਖ ਦੇਸ਼ਾਂ ਦੇ ਵਿੱਚ ਜਾ ਰਹੇ ਆ, ਉਹਨਾਂ ਨੂੰ ਬਚਾਉਣ ਦੇ ਲਈ, ਉਹਨਾਂ ਦੀਆਂ ਜ਼ਿੰਦਗੀਆਂ ਬਚੀਆਂ ਰਹਿਣ, ਇਸ ਕਰਕੇ ਅਸੀਂ ਇਹ ਉਪਰਾਲਾ ਕਰਨ ਲੱਗੇ ਆ। ਉਹਨਾਂ ਦੇ ਕਹਿਣ ਮੁਤਾਬਕ ਫੀਸ ਬਹੁਤ ਘੱਟ ਹੋਊਗੀ ਤੇ ਅਸੀਂ ਨੌਜਵਾਨ ਨੂੰ ਉਹਦੀ ਕਾਬਲੀਅਤ ਦੇ ਮੁਤਾਬਕ ਨਿਖਾਰ ਕੇ ਕਿਹੜੇ ਦੇਸ਼ ਦੇ ਵੱਲੋਂ ਜਾਣਾ ਚਾਹੁੰਦਾ, ਉਹਨੂੰ ਉਧਰ ਜਾਣ ਦੇ ਵਿੱਚ ਮਦਦ ਕਰਾਂਗੇ। 89,000 ਤੋਂ ਵੱਧ ਨੌਕਰੀਆਂ ਦੇ ਬਾਰੇ ਉਹਨਾਂ ਨੇ ਕਿਹਾ ਜੀ ਕਿ ਸਾਨੂੰ ਪਿਛਲੇ ਕੁਝ ਕੁ ਸਮੇਂ 'ਚ ਅਧਿਐਨ ਕੀਤਾ ਵੀ 89,000 ਤੋਂ ਵੱਧ ਨੌਕਰੀਆਂ ਚਾਹੀਦੀਆਂ, 88,924 ਦੇ ਕਰੀਬ ਕਿੰਨੇ ਮੌਕੇ ਹੈਗੇ ਆ। 4 ਸਾਲਾਂ ਵਿੱਚ 64,000 ਦੇ ਕਰੀਬ ਭੇਜੇ ਆ। ਇਹ ਤਾਂ ਹੋ ਗਈ ਜੀ ਇੱਕ ਗੱਲ। ਤੁਸੀਂ ਜਾਣਾ ਨਹੀਂ ਜਾਣਾ, ਡੌਂਕੀ ਲਾਉਣ ਨਾਲੋਂ ਤੁਹਾਨੂੰ ਐਦਾਂ ਜਾਣਾ ਜੂਣਾ ਠੀਕ ਲੱਗਦਾ ਜਾਂ ਡੌਂਕੀ ਹੀ ਲਾਉਣੀ ਆ, ਤੁਹਾਡੀ ਮਰਜ਼ੀ। ਮੇਰਾ ਇਹਦੇ ਵਿੱਚ ਕੁਝ ਨਹੀਂ ਜਾਂਦਾ, ਤੁਸੀਂ ਮੇਰੇ ਭੈਣਾਂ ਵੀਰਾਂ ਚੜ੍ਹਦੀ ਕਲਾ ਦੇ ਵਿੱਚ ਰਹੋ। ਪਰ ਭਾਈ ਜਿਹੜੇ ਮੁੜ ਕੇ ਆਏ 335 ਜਾਣੇ, ਉਹਨਾਂ ਦੇ ਵਿੱਚੋਂ ਪਤਾ ਇਹ ਲੱਗਾ ਜੀ ਕਿ ਹੁਣ ਵੱਡੀ ਗਿਣਤੀ ਦੇ ਵਿੱਚ ਐਸੇ ਜਿਹੜੇ ਦੂਜੇ ਪੂਰ ਦੇ ਵਿੱਚ ਆਏ ਆ, ਦੂਜੇ ਜਹਾਜ਼ ਦੇ ਵਿੱਚ ਆਏ ਹੋਏ ਜਿਹੜੇ ਆ, ਉਹਨਾਂ ਦੇ ਵਿੱਚੋਂ 65 ਜਾਣੇ ਆ ਜਿਹੜੇ, 65 ਦੇ ਵਿੱਚੋਂ 49 ਜਾਣਿਆਂ ਨੇ ਵੱਖ-ਵੱਖ ਏਜੰਟਾਂ ਦੇ ਉੱਤੇ ਦੋਸ਼ ਲਾਏ ਆ। ਲੰਘੇ ਕੱਲ੍ਹ ਪਰਚੇ ਵੀ ਦਰਜ ਹੋਏ, ਪਰਸੋਂ ਵੀ ਪਰਚੇ ਦਰਜ ਹੋਏ ਆ ਏਜੰਟਾਂ ਦੇ ਉੱਤੇ। ਤੁਸੀਂ ਕਮਾਲ ਦੇਖੋ, ਪਿੰਡਾਂ ਵਾਲੇ ਪਿੰਡਾਂ ਵਾਲਿਆਂ ਦੀ ਕਈ ਥਾਵਾਂ ਤੇ ਜੜ ਕਿਵੇਂ ਪੱਟਦੇ ਆ, ਜੜ੍ਹਾਂ ਦੇ ਵਿੱਚ ਕਿਵੇਂ ਤੇਲ ਚੋਂਦੇ ਆ। ਇੱਕ ਉਦਾਹਰਨ ਦੇਖੋ, ਬਹੁ ਗਿਣਤੀ ਜਿਹੜੇ ਏਜੰਟ ਜਿਨ੍ਹਾਂ ਦੇ ਉੱਤੇ ਦੋਸ਼ ਲਾਏ ਆ ਮੁੰਡੇ ਕੁੜੀਆਂ ਨੇ ਵੀ ਭਾਈ ਸਾਨੂੰ ਇਹਨੇ ਇੱਕ ਨੰਬਰ ਦਾ ਕਹਿ ਕੇ ਦੋ ਨੰਬਰ ਦੇ ਵਿੱਚ ਭੇਜ ਦਿੱਤਾ, ਸਾਡੀ ਇਹਨੇ ਡੌਂਕੀ ਲਵਾ ਦਿੱਤੀ ਆ, ਉਹਨਾਂ ਦੇ ਦਫ਼ਤਰ ਹੀ ਹੈ ਨਹੀਂਗੇ। ਦਫ਼ਤਰ ਉਹਨਾਂ ਦਾ ਇਸ ਧਰਤੀ ਦੇ ਉੱਤੇ, ਇਸ ਗ੍ਰਹਿ ਦੇ ਉੱਤੇ ਦਫ਼ਤਰ ਹੈ ਨਹੀਂਗਾ।
ਉਹ ਹਵਾ ਦੇ ਵਿੱਚ ਹੀ ਗੱਲਾਂ ਫਿਰਦੀਆਂ। ਮੰਨ ਲਓ ਸਵਰਨ ਸਿੰਘ ਨੇ ਕਹਿਤਾ ਜੀ ਭਗਵੰਤ ਸਿੰਘ ਬਹੁਤ ਵਧੀਆ ਬੰਦਾ, ਭਗਵੰਤ ਸਿੰਘ ਨੇ ਦੀਪਕ ਕੁਮਾਰ ਨਾਲ ਮਿਲਾਤਾ, ਦੀਪਕ ਕੁਮਾਰ ਨੇ ਫਲਾਣੇ ਨਾਲ ਮਿਲਾਤਾ, ਤੇ ਉਸ ਤੋਂ ਬਾਅਦ ਸੌਦਾ ਹੋ ਗਿਆ ਜੀ 45 ਲੱਖ 'ਚ। ਤੇ ਪਹਿਲੀ ਪਾਰਟੀ ਨੂੰ ਕੀ ਮਿਲਿਆ? 2 ਲੱਖ ਰੁਪਈਆ, 4 ਲੱਖ ਰੁਪਈਆ, 5 ਲੱਖ ਰੁਪਈਆ, ਰੈਫਰੈਂਸ ਦਾ 5 ਲੱਖ ਰੁਪਈਆ ਤੱਕ ਮਿਲਦਾ। ਪਿੰਡ ਪਿੰਡ ਦੇ ਵਿੱਚ ਏਜੰਟ ਬੈਠੇ ਆ। ਹੁਣ ਤਾਂ ਜਿਵੇਂ ਨਾ ਕਈ ਜਿਹੜੇ ਨਿੱਜੀ ਹਸਪਤਾਲ ਆ ਕੁਝ ਕੁ, ਉਹਨਾਂ ਨੇ ਪਿੰਡ ਪਿੰਡ ਦੇ ਵਿੱਚ ਆਪਣੇ ਕਰਿੰਦੇ ਰੱਖੇ ਆ। ਹੁਣ ਕਿਸੇ ਨਾ ਕਿਸੇ ਦਾ ਪੱਥਰੀ ਦਾ ਆਪਰੇਸ਼ਨ ਵੀ ਹੋਣਾ ਹੁੰਦਾ, ਕਿਸੇ ਨਾ ਕਿਸੇ ਦਾ ਕੋਈ ਹਾਰਟ ਦਾ ਵੀ ਹੋਣਾ, ਕਿਸੇ ਦੀ ਕੋਈ ਨਾ ਕੋਈ ਚੂਲੇ ਦੀ ਵੀ ਸਮੱਸਿਆ ਹੁੰਦੀ ਆ। ਉਹ ਕਹਿੰਦੇ ਜੀ ਕਿ ਤੁਹਾਨੂੰ ਅਸੀਂ 20,000 ਰੁਪਈਆ ਆਪਰੇਸ਼ਨ ਪਿੱਛੇ ਦੇਵਾਂਗੇ, ਸਾਡੇ ਹਸਪਤਾਲ ਦੇ ਵਿੱਚ ਬੰਦਾ ਲੈ ਕੇ ਆਓ। ਉਸੇ ਤਰੀਕੇ ਦੇ ਨਾਲ ਪਿੰਡ ਪਿੰਡ ਦੇ ਵਿੱਚ ਏਜੰਟਾਂ ਦੇ ਕਰਿੰਦੇ ਬੈਠੇ ਆ, ਦਲਾਲ ਬੈਠੇ ਆ, ਜਿਹੜੇ ਤੁਹਾਨੂੰ ਇਹ ਗੱਲ ਕਹਿੰਦੇ ਵੀ ਸਾਡੇ ਕੋਲੇ ਬੰਦਾ ਹੈਗਾ, ਅਮਰੀਕਾ ਜਾਣਾ, ਮੈਂ ਲੈ ਕੇ ਜਾਣਾ। ਆਪ ਉਹ ਭਾਵੇਂ ਭੁੱਚੋ ਮੰਡੀ ਨਾ ਗਿਆ ਹੋਵੇ, ਤੁਹਾਨੂੰ ਅਮਰੀਕਾ ਦੀ ਗੱਲ ਕਹਿ ਕੇ ਤੇ ਉਹ ਆਪਦੇ ਰੁਪਈਏ ਕਮਾ ਰਹੇ। ਖੈਰ, ਹਰਿਆਣੇ ਦੇ ਵਿੱਚ 8 ਤੇ ਪੰਜਾਬ ਦੇ ਵਿੱਚ 50 ਗਰੋਹ ਆ ਜਿਹੜੇ ਕਿ ਇਸ ਵੇਲੇ ਜਾਅਲੀ ਤਰੀਕੇ ਦੇ ਨਾਲ ਟਰੈਵਲ ਏਜੰਟੀ ਦਾ ਕੰਮ ਕਰਦੇ ਆ, ਜਿਹੜੇ ਕਿ ਇਸ ਵੇਲੇ ਡੌਂਕੀਆਂ ਲਵਾਉਣ ਦਾ ਕੰਮ ਕਰਦੇ ਆ। ਦੂਜੀ ਗੱਲ ਇਹ ਆ ਵੀ ਇੱਕ ਦਿਨ ਦੇ ਵਿੱਚ, ਯਾਨੀ ਕਿ ਪਰਸੋਂ ਦੀ ਗੱਲ ਆ, ਇੱਕ ਦਿਨ ਦੇ ਵਿੱਚ 9 ਏਜੰਟਾਂ ਦੇ ਉੱਤੇ ਪੁਲਿਸ ਦੇ ਵੱਲੋਂ ਕੇਸ ਦਰਜ ਕੀਤੇ ਗਏ ਆ, ਜਿਹੜੇ ਮੁੰਡੇ ਆਏ ਆ ਇਹਨਾਂ ਦੀਆਂ ਸ਼ਿਕਾਇਤਾਂ ਦੇ ਉੱਤੇ। ਲੁਧਿਆਣੇ ਦੇ ਵਿੱਚ ਸਾਬਕਾ ਸਰਪੰਚ ਸਮੇਤ 4 ਏਜੰਟਾਂ ਦੇ ਉੱਤੇ ਪਰਚਾ ਦਰਜ ਹੋਇਆ। ਮੋਹਾਲੀ ਦੇ ਵਿੱਚ ਅੰਬਾਲਾ ਕੈਂਟ ਦੇ 2 ਏਜੰਟਾਂ ਦੇ ਉੱਤੇ ਪਰਚਾ ਦਰਜ ਹੋਇਆ। ਤਰਨਤਾਰਨ ਦੇ ਵਿੱਚ ਹਰਿਆਣਾ ਦੇ ਏਜੰਟਾਂ ਦੇ ਉੱਤੇ ਪਰਚਾ ਦਰਜ ਹੋਇਆ ਤੇ ਮੋਗਾ ਦੇ ਵਿੱਚ ਪੁਲਿਸ ਨੇ 4 ਲੋਕਾਂ ਦੇ ਉੱਤੇ ਪਰਚਾ ਦਰਜ ਕੀਤਾ। ਇਹਦੇ ਵਿੱਚ ਇੱਕ ਕਿਸਾਨ ਯੂਨੀਅਨ ਦਾ ਪ੍ਰਧਾਨ ਵੀ ਆ, ਉਹ ਤੇ ਉਹਦਾ ਭਰਾ ਮਿਲ ਕੇ ਇੱਕ ਟਰੈਵਲ ਏਜੰਟ ਦੇ ਤੌਰ ਦੇ ਉੱਤੇ ਕੰਪਨੀ ਚਲਾਉਂਦੇ, ਇਮੀਗ੍ਰੇਸ਼ਨ ਕੰਪਨੀ, ਤੇ ਉਹਨਾਂ ਦੇ ਉੱਤੇ ਪਰਚਾ ਦਰਜ ਕੀਤਾ ਗਿਆ। ਮਤਲਬ ਇਹ ਆ ਪੰਜਾਬੀ ਪੰਜਾਬੀਆਂ ਦੀਆਂ ਜੜ੍ਹਾਂ ਦੇ ਵਿੱਚ ਬਹਿਣ ਲੱਗੇ ਸਕਿੰਟ ਲਾ ਰਹੇ ਆ, ਹਰਿਆਣਵੀ ਹਰਿਆਣਵੀ ਦੀਆਂ ਜੜ੍ਹਾਂ ਦੇ ਵਿੱਚ ਬਹਿ ਰਹੇ ਆ। ਆਪਦੇ ਚਾਰ ਛਿੱਲੜਾਂ ਦੀ ਖਾਤਰ ਕਿਸੇ ਦੇ ਘਰ ਦੇ ਵਿੱਚ ਸੱਥਰ ਵਿਛਾਉਣ ਨੂੰ ਕਾਹਲੇ ਇਹ ਲੋਕ ਆ। ਤੇ ਤੁਸੀਂ ਹੁਣ ਆਪੇ ਦੇਖ ਲਓ ਵੀ ਭਾਈ ਆਪਦੇ ਅੰਦਰ ਸਕਿੱਲ ਪੈਦਾ ਕਰਨੀ ਕਿ ਤੁਹਾਨੂੰ ਆਹ ਤਰੀਕਾ ਹੀ ਠੀਕ ਲੱਗਦਾ। ਤੁਸੀਂ ਰਾਹ ਦੇ ਵਿੱਚ ਲੋਕਾਂ ਦੇ ਘਰ ਭਰਨ ਵਾਸਤੇ ਜੰਮੇ ਆ ਜਾਂ ਬਾਪੂ ਦੇ ਵਾਸਤੇ ਸੋਚਣ ਵਾਸਤੇ ਜੰਮੇ ਆ? ਤੁਹਾਨੂੰ ਆਪਣੀ ਮਾਂ ਦਾ ਫਿਕਰ ਆ ਕਿ ਇਹਨਾਂ ਏਜੰਟਾਂ ਦੇ ਘਰਾਂ ਦਾ ਫਿਕਰ ਆ? ਇਹ ਹੁਣ ਤੁਸੀਂ ਤੈਅ ਕਰਨਾ। ਤੇ ਇੱਕ ਜਾਣਕਾਰੀ ਮੈਂ ਹੋਰ ਦੇ ਦਿਆਂ, ਡੋਨਲਡ ਟਰੰਪ ਦੇ ਵੱਲੋਂ 20 ਇਮੀਗ੍ਰੇਸ਼ਨ ਜੱਜ ਬਰਖਾਸਤ ਕਰ ਦਿੱਤੇ ਗਏ ਅਮਰੀਕਾ ਦੇ ਵਿੱਚ। 20 ਇਮੀਗ੍ਰੇਸ਼ਨ ਜੱਜ, 3.5 ਮਿਲੀਅਨ ਦੇ ਕਰੀਬ ਉੱਥੇ ਸ਼ਰਨਾਰਥੀਆਂ ਵਾਲੀਆਂ ਅਰਜ਼ੀਆਂ ਪਈਆਂ ਜਿਨ੍ਹਾਂ ਦੇ ਉੱਤੇ ਸੁਣਵਾਈ 'ਚ ਹੁਣ ਦੇਰੀ ਹੋ ਜਾਣੀ ਆ। ਉਸ 3.5 ਮਿਲੀਅਨ ਦੇ ਵਿੱਚੋਂ 14 ਲੱਖ ਦੇ ਕਰੀਬ ਪੰਜਾਬੀਆਂ ਦੀਆਂ ਅਰਜ਼ੀਆਂ, ਜਿਹੜੇ ਕਿ ਸ਼ਰਨਾਰਥੀ ਦੇ ਤੌਰ ਤੇ ਅਰਜ਼ੀ ਲਾਈ ਹੈ ਤੇ ਪੱਕੇ ਹੋਣ ਵਾਲੇ ਹਲੇ ਫੈਸਲਾ ਹੋਣਾ। ਜਦੋਂ ਜੱਜ ਹੋਣਗੇ ਘੱਟ ਜਾਂ ਜੱਜ ਹੋਣਗੇ ਨਾ, ਤੇ ਐਪਲੀਕੇਸ਼ਨਾਂ ਦੇ ਉੱਤੇ ਤਾਂ ਪਹਿਲਾਂ 5-5, 7-7, 10-10 ਸਾਲ ਲੱਗੀ ਜਾਂਦੇ, ਤੇ ਹੁਣ ਕਿੱਥੇ ਹੋ ਜਾਊਗਾ? ਮਤਲਬ ਇਹ ਆ ਵੀ ਤਲਵਾਰ ਇਹਨਾਂ ਦੇ ਉੱਤੇ ਵੀ ਲਟਕ ਰਹੀ ਆ। ਪਤਾ ਨਹੀਂ 14 ਲੱਖ ਪੰਜਾਬੀਆਂ ਦਾ ਕਦੋਂ ਭਰੋਸਾ, ਕਦੋਂ ਫੈਸਲਾ ਹੋਣਾ ਤੇ ਕਿਹੋ ਜਿਹਾ ਫੈਸਲਾ ਹੋਣਾ। ਬਾਕੀ ਸੂਬੇ ਦੀ ਵੀ ਇਹੋ ਜਿਹੀ ਗੱਲ ਆ। ਕੁੱਲ ਮਿਲਾ ਕੇ ਗੱਲ ਭਾਈ ਇਹ ਆ ਵੀ ਕੋਸਟਾਰੀਕਾ ਸਮੇਤ ਕਈ ਹੋਰ ਦੇਸ਼ਾਂ ਦੇ ਵੱਲੋਂ ਅਮਰੀਕਾ ਨੂੰ ਇਹ ਗੱਲ ਕਹਿ ਦਿੱਤੀ ਗਈ ਆ ਵੀ ਜਿਹੜੇ ਬੰਦਿਆਂ ਦੀ ਤੁਸੀਂ ਨਿਸ਼ਾਨਦੇਹੀ ਕਰ ਲੈਂਦੇ ਆ, ਪਛਾਣ ਕਰ ਲਈ, ਸੂਚੀ ਬਣਾ ਲਈ, ਵੀ ਉਦਾਹਰਨ ਦੇ ਤੌਰ ਦੇ ਉੱਤੇ ਭਾਰਤ ਦੇ 200 ਬੰਦੇ ਦੀ ਸੂਚੀ ਬਣਾ ਲਈ ਵੀ ਭਾਈ ਇਹਨਾਂ ਨੂੰ ਅਸੀਂ ਜਹਾਜ਼ ਦੇ ਵਿੱਚ ਬਿਠਾ ਕੇ ਭੇਜ ਦੇਣੇ ਆ, ਉਸ ਤੋਂ ਪਹਿਲਾਂ, ਭੇਜਣ ਤੋਂ ਪਹਿਲਾਂ, ਜਹਾਜ਼ ਦੇ ਵਿੱਚ ਬਿਠਾਉਣ ਤੋਂ ਪਹਿਲਾਂ ਉਹ ਸੂਚੀ ਭਾਰਤ ਨੂੰ ਭੇਜੀ ਜਾਂਦੀ ਹੈ, ਭਾਰਤ ਦੇ ਵਿਦੇਸ਼ ਵਿਭਾਗ ਨੂੰ ਸੌਂਪੀ ਜਾਂਦੀ ਹੈ। ਉਹ ਟੈਲੀ ਕਰਦਾ ਵੀ ਹਾਂ, ਸਾਡੇ ਦੇਸ਼ ਦੇ ਨਾਗਰਿਕ ਆ। ਜਿੰਨੀ ਦੇਰ ਤੱਕ ਟੈਲੀ ਨਹੀਂ ਹੋਊਗੀ, ਓਨੀ ਦੇਰ ਤੱਕ ਕੋਸਟਾ ਰੀਕਾ ਦੇ ਵਿੱਚ ਉਹਨਾਂ ਨੂੰ ਰੱਖਿਆ ਜਾਊਗਾ, ਡਿਟੈਂਸ਼ਨ ਸੈਂਟਰ ਦੇ ਵਿੱਚ ਜਾਂ ਹੋਰ ਵੱਖ-ਵੱਖ ਥਾਵਾਂ ਦੇ ਉੱਤੇ। ਮਤਲਬ ਇਹ ਸਹਿਯੋਗ ਦੀ ਪ੍ਰਕਿਰਿਆ ਕੋਸਟਾ ਰੀਕਾ ਤੇ ਕੁਝ ਕੁ ਹੋਰ ਦੇਸ਼ਾਂ ਦੇ ਵੱਲੋਂ ਸ਼ੁਰੂ ਕਰ ਦਿੱਤੀ ਗਈ ਆ, ਕੁਝ ਕੁ ਹੋਰ ਸ਼ਹਿਰਾਂ ਦੇ ਵੱਲੋਂ ਵੀ ਸ਼ੁਰੂ ਕੀਤੀ ਗਈ ਆ। ਸੋ ਤੁਸੀਂ ਦੇਖੋ ਭਾਈ, ਤੁਸੀਂ ਡਿਟੈਂਸ਼ਨ ਸੈਂਟਰ 'ਚ ਜਾਣਾ, ਤੁਹਾਨੂੰ ਕੰਧ ਟੱਪਣੀ ਪਿਆਰੀ ਲੱਗਦੀ ਆ, ਤੁਹਾਨੂੰ ਏਜੰਟ ਦਾ ਘਰ ਭਰਨਾ ਪਿਆਰਾ ਲੱਗਦਾ, ਤੁਹਾਨੂੰ ਸੱਪਾਂ ਦੀਆਂ ਸਿਰੀਆਂ ਮਿੱਧਣਾ ਪਿਆਰਾ ਲੱਗਦਾ, ਤੁਹਾਨੂੰ ਇਧਰੋਂ ਅਸੀਂ ਟੈਂਕਰ ਦੇ ਵਿੱਚ ਬੈਠ ਕੇ ਗਏ ਆ, ਫਿਰ ਸਾਨੂੰ ਕਿਸ਼ਤੀ 'ਚ ਬਹਾ ਲਿਆ, ਫਿਰ ਸਾਨੂੰ ਕਹਤਾ ਜੀ ਇੱਥੋਂ ਤੱਕ ਫਲਾਈਟ ਆ, ਫਿਰ ਸਾਨੂੰ ਟੈਕਸੀ 'ਚ ਬਹਾ ਲਿਆ, ਫਿਰ ਉਧਰ ਕਰ ਲਿਆ, ਉਧਰ ਕਰ ਲਿਆ। ਤੁਹਾਨੂੰ ਆਹ ਕੁਛ ਠੀਕ ਲੱਗਦਾ ਕਿ ਤੁਹਾਨੂੰ ਆਪਣੇ ਅੰਦਰ ਕਾਬਲੀਅਤ ਪੈਦਾ ਕਰਨੀ ਠੀਕ ਲੱਗਦੀ ਆ? ਦੁਨੀਆ ਬਹੁਤ ਵਿਸ਼ਾਲ ਆ ਤੇ ਇਹ ਵੀਡੀਓ ਬਣਾਉਣ ਦਾ ਮਤਲਬ ਇਹ ਨਹੀਂਗਾ ਕਿ ਸਾਨੂੰ ਕੋਈ ਵਿਊ ਆਵੇ ਨਾ ਆਵੇ। ਬੇਨਤੀ ਸਿਰਫ ਇਹ ਆ ਕਿ ਤੁਸੀਂ ਆਪਣਾ ਘਰ ਬਚਾ ਲਓ, ਕਿਸੇ ਹੋਰ ਦੇ ਬਾਰੇ ਕੋਈ ਜ਼ਿੰਮਾ ਨਾ ਚੱਕੋ। ਚਲੋ, ਇਹ ਵੀ ਤੁਹਾਡੀ ਮਰਜ਼ੀ ਆ। ਜਦੋਂ ਆਪਾਂ ਆਪਦੇ ਘਰ ਦੇ ਪ੍ਰਤੀ ਸਕੇ ਨਹੀਂ, ਅਸੀਂ ਪੰਜਾਬ ਪ੍ਰਤੀ, ਪਿੰਡ ਪ੍ਰਤੀ ਕਿੱਥੇ ਸਕੇ ਹੋਵਾਂਗੇ? ਸਕੇ ਤਾਂ ਆਪਾਂ ਬਾਪੂ ਦੇ ਨਹੀਂਗੇ। ਜੇ ਸਾਡੇ ਵਿੱਚ ਕਾਬਲੀਅਤ ਹੋਵੇ ਤੇ ਜੇਕਰ ਸਾਡੇ ਵਿੱਚ ਸੱਚੀ ਮੁੱਚੀ ਦੀ, ਜਿਹਨੂੰ ਅਸੀਂ ਕਾਬਲੀਅਤ ਮੰਨਦੇ ਹਾਂ ਉਹਨਾਂ ਦੇਸ਼ਾਂ ਦੇ ਮੁਤਾਬਕ, ਤੇ ਬਾਪੂ ਦਾ ਵੀ ਭਾਰ ਯਾਰ ਫਿਰ ਇੱਕ ਨੰਬਰ ਦੇ ਵਿੱਚ ਹੌਲਾ ਹੋਊਗਾ। ਪਰ ਬਾਪੂ ਨੂੰ ਵੀ ਪਤਾ ਵੀ ਭਾਈ ਇਹਨੇ ਕਿਤੇ ਹੋਰ ਜਾਣਾ ਨਹੀਂ। ਹੁਣ ਮੈਂ ਕੱਲ੍ਹ ਇੱਕ ਵੀਡੀਓ ਸੁਣੀ, ਉਹਦੇ ਵਿੱਚ ਬਜ਼ੁਰਗ ਨੂੰ ਪੱਤਰਕਾਰ ਸਵਾਲ ਕਰ ਰਿਹਾ ਏਅਰਪੋਰਟ ਦੇ ਉੱਤੇ ਹੀ, ਮਾਈਕ ਮੂਹਰੇ ਕੀਤਾ, ਕਹਿੰਦੇ ਜੀ ਕੀ ਕਹਿਣਾ ਚਾਹੋਗੇ, ਸਰਕਾਰ ਤੋਂ ਕੋਈ ਮੰਗ ਕਰਦੇ ਹੋ? ਕਹਿੰਦਾ ਮੇਰਾ ਮੁੰਡਾ ਵਾਪਸ ਆ ਰਿਹਾ, ਮੈਂ ਨਹੀਂ ਸਰਕਾਰ ਸਰਕੂਰ ਨੂੰ ਕੋਈ ਬੇਨਤੀ ਕਰਦਾ, ਅਸੀਂ ਐ ਨਹੀਂ ਥੱਲੇ ਲੱਗਣ ਵਾਲੇ, ਅਸੀਂ ਏਜੰਟ ਨੂੰ ਕਵਾਂਗੇ ਕਿਤੇ ਹੋਰ ਕੱਢ ਦੇ। ਮਤਲਬ ਇਹ ਆ ਵੀ ਬਾਪੂ ਜੀ ਵੀ ਤਿਆਰ ਆ ਕਿ ਹੋਰ ਕਿਤੇ ਕੱਢ ਦੇ। ਇਹ ਕੱਢਦੇ ਕੁੱਢਦੇ ਦੇ ਚੱਕਰ ਦੇ ਵਿੱਚ ਆਪਾਂ ਕਿੱਥੋਂ ਕਿੱਥੇ ਆ ਗਏ ਆ। ਮੇਰੀ ਬੇਨਤੀ ਆ ਵੀ ਪਹਿਲਾਂ ਤਾਂ ਕਾਬਲੀਅਤ ਪੈਦਾ ਕਰੀਏ, ਸਾਨੂੰ ਕੱਢਦੇ ਸ਼ਬਦ ਦੀ ਫਿਰ ਲੋੜ ਨਹੀਂ ਪੈਣੀ, ਫਿਰ ਭੇਜਦੇ ਤੇ ਆ ਜਾਵਾਂਗੇ। ਫਿਰ ਅਸੀਂ ਕਵਾਂਗੇ ਜੀ ਕਿ ਉਹਨੇ ਆਹ ਡਿਗਰੀਆਂ ਕੀਤੀਆਂ, ਆਹ ਉਹਦਾ ਕੁਆਲੀਫਿਕੇਸ਼ਨ ਦਾ ਪੱਧਰ ਆ, ਆਹ ਉਹਦੇ ਆਈਲੈਟਸ ਦੇ ਵਿੱਚ ਬੈਂਡ ਆ, ਆਹ ਉਹਦਾ ਸਾਰਾ ਵੇਰਵਾ ਹੈਗਾ, ਆਹ ਉਹਦੇ ਸਰਟੀਫਿਕੇਟ ਆ। ਜੇ ਆਪਣੇ ਕੋਲੇ ਕੁਛ ਨਹੀਂ, ਪਾਸਪੋਰਟ ਸਾਡਾ ਨਕਲੀ, ਵੀਜ਼ੇ ਸਾਡੇ ਕਈ ਵਾਰੀ ਨਕਲੀ ਲੱਗਦੇ ਆ, ਹੋਰ ਨਾਵਾਂ ਤੇ ਅਸੀਂ ਪਾਸਪੋਰਟ ਬਣਾਉਂਦੇ ਆ, ਦੋ ਨੰਬਰ ਦੇ ਵਿੱਚ ਅਸੀਂ ਆਮਦਨ ਟੈਕਸ ਦੀਆਂ ਅਸੀਂ ਰਿਟਰਨਾਂ ਬਣਾਉਂਦੇ ਆ, ਦੋ ਨੰਬਰ ਦੇ ਵਿੱਚ ਅਸੀਂ ਬੈਂਕ ਸਰਟੀਫਿਕੇਟ ਬਣਾਉਂਦੇ ਆ, ਦੋ ਨੰਬਰ ਦੇ ਵਿੱਚ ਮੈਰਿਜ ਸਰਟੀਫਿਕੇਟ ਬਣਾਉਂਦੇ ਆ, ਯੂਨੀਵਰਸਿਟੀ ਦੀਆਂ ਡਿਗਰੀਆਂ ਦੋ ਨੰਬਰ ਦੇ ਵਿੱਚ ਬਣਦੀਆਂ ਤੇ ਚਾਹੁੰਦੇ ਆ ਵੀ ਇੱਕ ਨੰਬਰ ਦੇ ਵਿੱਚ ਸਾਰਾ ਕੁਝ ਹੋ ਜੇ। ਇਹ ਕਿਵੇਂ ਹੋ ਜਾਊਗਾ? ਸਵਾਲ ਇਹ ਆ। ਜਿਹੜੇ ਏਜੰਟਾਂ ਨੇ ਗਲਤ ਕੀਤਾ, ਉਹ ਟੰਗਣੇ ਚਾਹੀਦੇ ਆ। ਦੋ ਚਾਰ ਕਾਂ ਪੁੱਠੇ ਟੰਗੇ ਹੋਣ ਨਾ, ਤੇ ਉਸ ਥਾਂ ਦੇ ਉੱਤੇ ਹੋਰ ਕਾਂ ਨਹੀਂ ਆਉਂਦੇ। ਜੇਕਰ ਪੰਜ ਸੱਤ ਏਜੰਟ ਪੁੱਠੇ ਟੰਗ ਦਿੱਤੇ ਜਾਣ ਤਾਂ ਉਹ ਮਨੁੱਖੀ ਤਸਕਰੀ ਬੰਦ ਕਰ ਦੇਣ। ਪਰ ਉਹਨਾਂ ਦੀ ਬੰਦ ਹੋਣੀ ਕਿ ਨਹੀਂ ਹੋਣੀ, ਬਾਅਦ ਦੀ ਗੱਲ ਆ। ਤੁਸੀਂ ਆਪਦੇ ਅੰਦਰ ਕਾਬਲੀਅਤ ਪੈਦਾ ਕਰੋ। ਜੇ ਤੁਸੀਂ ਆਪਣੇ ਬਾਪੂ ਦੇ ਸਕੇ ਹੋ, ਜੇ ਤੁਸੀਂ ਚਾਹੁੰਦੇ ਕਿ ਸਾਡੀ ਪਿਤਾ ਪੁਰਖੀ ਜ਼ਮੀਨ ਬਚੀ ਰਵੇ, ਲੋੜ ਸਿਰਫ ਆਪਣੇ ਆਪ 'ਚ ਸੁਧਾਰ ਕਰਨ ਦੀ ਆ, ਬਾਕੀਆਂ ਦੇ ਵਿੱਚ ਨਹੀਂ ਜੀ।